ਇੱਦਾਂ ਦੀਆਂ ਗੱਲਾਂ ਸੁਣੀ ਦੀਆਂ ਸੀ ਵੀ ਜੇ ਸ਼ਹਿਰਾਂ ਦੇ ਵਿੱਚ ਜਿੱਦਾਂ ਗੁਆਂਢ ਦੇ ਵਿੱਚ ਭਾਵੇਂ ਕੋਈ ਚੋਰੀ ਚਕਾਰੀ ਹੋ ਜੇ, ਹੈ ਨਾ, ਜਾਂ ਕਿਸੇ ਠੀਕ ਨਾ ਹੋਵੇ ਤੇ ਕੋਈ ਨਹੀਂ ਪਤਾ ਲੱਗਦਾ। ਤੇ ਉਸੇ ਹੀ ਤਰ੍ਹਾਂ ਨਾ ਮੈਂ ਜਿੱਦਾਂ ਅੱਜ ਘਰੋਂ ਨਿਕਲਣ ਲੱਗਾ ਤੇ ਸਾਡੇ ਨਾ ਬਜ਼ੁਰਗ ਰਹਿੰਦਾ ਥੱਲੇ, ਬਜ਼ੁਰਗ ਜੋੜਾ ਰਹਿੰਦਾ ਅਸਲ 'ਚ। ਤੇ ਬਜ਼ੁਰਗ ਨੇ ਮੈਨੂੰ ਆਵਾਜ਼ ਮਾਰੀ, ਗਮਲਾ ਥੱਲੇ ਰੱਖਣ ਚੱਲਿਆ ਸੀ, ਕਿਉਂਕਿ ਘਰ ਤੋਂ ਨਾ ਜਿੱਦਾਂ ਬਾਹਰੋਂ ਚੁੱਕ ਕੇ ਥੱਲੇ ਰੱਖ ਦਿੰਦੇ ਸਟੋਰ ਦੇ ਵਿੱਚ, ਬੇਸਮੈਂਟ ਦੇ ਵਿੱਚ। ਤੇ ਮੈਂ ਕਿਹਾ ਕਿ ਲਿਆ ਮੈਨੂੰ ਦੇ ਦੇ। ਪਹਿਲੇ ਵੀ ਜਿਹੜੇ ਉਹਨਾਂ ਦੇ ਸਾਰੇ ਗਮਲੇ ਸੀ, ਉਹ ਮੈਂ ਹੀ ਜਿੱਦਾਂ ਥੱਲੇ ਲੈ ਕੇ ਗਿਆ ਹਾਂ ਬੇਸਮੈਂਟ 'ਚ, ਕਿਉਂਕਿ ਬਜ਼ੁਰਗ ਜੋੜਾ ਸੀ ਤੇ ਮੈਂ ਸੋਚਿਆ ਕਿ ਹੈਲਪ ਕਰਨੀ ਚਾਹੀਦੀ ਆ, ਹੈ ਨਾ। ਤੇ ਫਿਰ ਜੀ ਉਹ ਜਦੋਂ ਮੈਂ ਗਮਲਾ ਰੱਖ ਕੇ ਆਇਆ ਥੱਲਿਓਂ ਤੇ ਉਹ ਬਜ਼ੁਰਗ ਉੱਥੇ ਖੜ੍ਹਾ ਰਿਹਾ, ਮੈਨੂੰ ਆਂਹਦਾ, ਕਹਿੰਦਾ, "ਇੱਕ ਮਿੰਟ ਆ, ਮੇਰੇ ਘਰ ਆ।" ਤੇ ਮੈਂ ਚੱਲ ਗਿਆ ਨਾਲ। ਮੇਰੇ ਹੱਥ ਨਾ ਜਿੱਦਾਂ ਗੰਦੇ ਸੀ ਤੇ ਮੈਂ ਕਿਹਾ ਕਿ ਮੇਰੇ ਹੱਥ ਗੰਦੇ ਆ। ਆਂਹਦਾ ਕਿ ਨਹੀਂ, ਆਹ ਥੋੜ੍ਹਾ ਜਿਹਾ ਨਾ ਮੈਟ ਵਾ, ਕੋਈ ਚੱਕਰ ਨਹੀਂ, ਆਹ ਮੇਰਾ ਇੱਥੇ ਮੈਟ ਜਿਹਾ ਪਿਆ, ਰੈਕ ਜਿਹਾ ਪਿਆ, ਤੇ ਇਹ ਮਾੜਾ ਜਿਹਾ ਸਿੱਧਾ ਕਰ ਦੇ। ਤੇ ਚਲੋ ਜੀ, ਮੈਂ ਉਹਨੂੰ ਸਿੱਧਾ ਕੀਤਾ ਤੇ ਮੈਂ ਪੁੱਛਿਆ ਕਿ ਕਿੱਦਾਂ, ਠੀਕ ਆ ਸਭ? ਤੇ ਜਿੱਦਾਂ ਨਾ ਬਜ਼ੁਰਗ ਦੀਆਂ ਅੱਖਾਂ ਭਰੀਆਂ ਸੀ, ਪਰ ਹੰਝੂ ਨਹੀਂ ਹੈਗਾ ਉਹਨਾਂ ਦੇ ਵਿੱਚ। ਤੇ ਮੈਂ ਪੁੱਛਿਆ, ਮੈਂ ਕਿਹਾ ਵੀ ਕਿੱਦਾਂ, ਸਾਰਾ ਕੁਛ ਸੁੱਖ ਸਾਂਦ ਆ, ਠੀਕ ਠਾਕ ਆ? ਤੇ ਕਹਿੰਦਾ ਕਿ ਮੇਰੀ ਨਾ ਘਰ ਦੀ ਪੂਰੀ ਹੋ ਗਈ ਆ। ਤੇ ਮੇਰਾ ਜਿੱਦਾਂ ਧੜਾਕਾ ਨੀ ਨਿਕਲ ਜਾਂਦਾ ਬੰਦੇ ਦਾ ਕਿ ਜਿਹੜੇ ਬਜ਼ੁਰਗ ਆ, ਜਿਹੜਾ ਬੰਦਾ ਬਜ਼ੁਰਗ, ਉਹਨਾਂ ਦੀ ਉਮਰ ਜਿੱਦਾਂ ਮੈਨੂੰ ਜ਼ਿਆਦਾ ਲੱਗਦੀ ਤੇ ਸਿਹਤ ਵੀ ਉਹਨਾਂ ਦੀ ਜਿੱਦਾਂ ਡਾਊਨ ਆ, ਬਹੁਤ ਜ਼ਿਆਦਾ ਡਾਊਨ ਆ, ਤੇ ਕਈ ਵਾਰ ਤਾਂ ਉੱਠ ਕੇ ਬਹਿ ਵੀ ਨਹੀਂ ਸਕਦੇ। ਤੇ ਜਿਹੜੀ ਮਾਤਾ ਸੀ ਉਹ ਤੁਰੀ ਫਿਰਦੀ ਸੀ ਜਿੱਦਾਂ, ਹੈ ਨਾ, ਤੇ ਉਹ ਸਾਰੇ ਕੰਮ ਕਾਰ ਕਰਨੇ, ਹੈ ਨਾ, ਕਈ ਵਾਰ ਡਾਕਟਰ ਦੇ ਖੜਨਾ, ਜਿੱਦਾਂ ਸਾਨੂੰ ਆ ਕੇ ਕਹਿਣਾ ਕਿ ਸਾਨੂੰ ਪਲੀਜ਼ ਡਾਕਟਰ ਦੇ ਲੈ ਜਾਓ, ਹੈ ਨਾ, ਕਿ ਕਈ ਵਾਰ ਟੈਕਸੀ ਨਹੀਂ ਆਉਂਦੀ ਛੇਤੀ, ਕੋਈ ਐਮਰਜੈਂਸੀ ਆ। ਤੇ ਉਹ ਜੀ ਮੈਨੂੰ ਬੜੀ ਹੈਰਾਨੀ ਹੋਈ ਕਿ ਮਾਤਾ ਪਹਿਲਾਂ ਚੱਲ ਗਈ ਜਿੱਦਾਂ, ਹੈ ਨਾ। ਤੇ ਫਿਰ ਉਹਨੇ ਮੈਨੂੰ, ਮੈਂ ਕਿਹਾ ਕਿੱਦਣ, ਵੀ ਰਾਤੀਂ ਹੋਇਆ ਸ਼ਾਇਦ, ਹੈ ਨਾ, ਜਾਂ ਕੋਈ ਕੱਲ੍ਹ ਹੋਇਆ? ਤਾਂ ਆਂਹਦੇ, ਕਹਿੰਦੇ ਕਿ ਨਹੀਂ, ਹਫ਼ਤਾ ਹੋ ਗਿਆ। ਤੇ ਮਨ ਚਲੋ ਦੁਖੀ ਹੋਇਆ ਬਹੁਤ ਜ਼ਿਆਦਾ, ਹੈ ਨਾ। ਤੇ ਬਜ਼ੁਰਗ ਦੀਆਂ ਜਿੱਦਾਂ ਅੱਖਾਂ ਭਰੀਆਂ ਸੀ, ਦਿਲ ਭਰਿਆ ਪੂਰਾ, ਹੈ ਨਾ, ਵੀ ਇਕੱਲਾ। ਤੇ ਪਰ ਮੈਂ ਸੋਚਣ ਡਿਆ ਕਿ ਕਿੱਦਾਂ, ਹੈ ਨਾ, ਸਾਨੂੰ ਪਤਾ ਹੀ ਨਹੀਂ ਲੱਗਾ, ਹਫ਼ਤਾ ਹੋ ਗਿਆ ਸਾਡੇ ਥੱਲੇ ਮੌਤ ਹੋਈ ਆ, ਥੱਲੜਲਾ ਅਪਾਰਟਮੈਂਟ ਆ, ਤਾਂ ਸਾਨੂੰ ਕਿਸੇ ਨੂੰ ਨਹੀਂ ਪਤਾ, ਹੈ ਨਾ, ਅਸੀਂ ਨਾਰਮਲ ਆਪਣੀ ਜ਼ਿੰਦਗੀ ਜੀਣ ਡਏ ਆ। ਤੇ ਗੱਲਾਂ ਸੁਣੀ ਦੀਆਂ ਸੀ ਵੀ ਸ਼ਹਿਰਾਂ ਦੇ ਵਿੱਚ, ਹੈ ਨਾ, ਇੱਦਾਂ ਹੁੰਦਾ ਕਿ ਸ਼ਹਿਰਾਂ 'ਚ ਨਹੀਂ ਪਤਾ ਲੱਗਦਾ ਕਿਸੇ ਨੂੰ। ਤਾਂ ਛੋਟਾ ਜਿਹਾ ਪਿੰਡ ਆ ਸਾਡਾ, ਪਰਦੇਸ ਦੇ ਵਿੱਚ ਵੀ ਇੱਦਾਂ ਹੀ ਆ, ਹੈ ਨਾ, ਕਿ ਗੁਆਂਢ ਤੇ ਚਲੋ ਕੀ ਆ, ਥੱਲੜਲੇ ਅਪਾਰਟਮੈਂਟ 'ਚ ਨਹੀਂ ਪਤਾ ਲੱਗਾ ਕਿ ਹਫ਼ਤਾ ਪਹਿਲਾਂ ਡੈਥ ਹੋਈ ਆ, ਤੇ ਕੋਈ ਚਿੱਤ ਨਹੀਂ, ਚੇਤਾ ਨਹੀਂ, ਕਿਸੇ ਨੂੰ ਨਹੀਂ ਪਤਾ, ਹੈ ਨਾ।